ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਸੋਢੀ, ਡਾਕਟਰ ਸੋਢੀਜ਼ ਕਾਰਡੀਓ ਡਾਇਬਟਿਕ ਹਸਪੀਟਲ ਮੋਗਾ ਤੋਂ ਅੱਜ ਤੁਹਾਡੇ ਨਾਲ ਫਿਰ ਰੂਬਰੂ ਹੋਣ ਲੱਗਿਆ। ਜਿਹੜੀ ਗੱਲ ਅੱਜ ਆਪਾਂ ਕਰਨ ਲੱਗੇ ਨਾ, ਅੱਜ ਤੱਕ ਆਪਾਂ ਕਦੇ ਨਹੀਂ ਕੀਤੀ, ਖੂਨਦਾਨ, ਬਲੱਡ ਡੋਨੇਸ਼ਨ ਕੈਂਪ। ਖੂਨਦਾਨ ਇੱਕ ਮਹਾਦਾਨ। ਸਾਡੇ ਲਾਇਨਸ ਕਲੱਬ ਮੋਗਾ ਵਿਸ਼ਾਲ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਰਗੇਨਾਈਜ਼ ਕੀਤਾ ਹੈ ਗਊਸ਼ਾਲਾ ਦੇ ਵਿੱਚ, ਆਉਣ ਵਾਲਾ ਜਿਹੜਾ ਸਾਡਾ ਸੰਡੇ ਹੈ 23 ਨਵੰਬਰ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ। ਬੜੇ ਸਾਰੇ ਮਿੱਤਰਾਂ ਦੋਸਤਾਂ ਦੇ ਨਾ ਮਨ ਦੇ ਵਿੱਚ ਕੁਝ ਭਰਮ ਹੁੰਦੇ ਨੇ ਕਿ ਖੂਨਦਾਨ ਸਾਨੂੰ ਕਰਨਾ ਵੀ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਜਾਂ ਕੀ ਇਹ ਸਾਡੇ ਲਈ ਵਾਕਈ ਯੂਜ਼ਫੁਲ ਹੈ, ਸਾਨੂੰ ਕੋਈ ਨੁਕਸਾਨ ਤਾਂ ਨਹੀਂ ਹੈ, ਕੁਝ ਹੋ ਤਾਂ ਨਹੀਂ ਜਾਊਗਾ। ਖੂਨਦਾਨ ਦੇ ਬਹੁਤ ਸਾਰੇ ਐਸੇ ਫਾਇਦੇ ਨੇ, ਜਦੋਂ ਤੁਸੀਂ ਕਰਕੇ ਬਲੱਡ ਡੋਨੇਟ ਕਰਕੇ ਬਾਹਰ ਨਿਕਲਦੇ ਹੋ ਨਾ, ਤੁਹਾਡੇ ਬਾਂਹ ਤੇ ਤਾਂ ਸੂਈ ਦਾ ਨਿਸ਼ਾਨ ਹੁੰਦਾ ਹੈ, ਪਰ ਤੁਹਾਡੇ ਮਨ ਦੇ ਵਿੱਚ ਇੱਕ ਐਸੀ ਭਾਵਨਾ ਹੁੰਦੀ ਹੈ ਕਿ ਮੈਂ ਆਪਣੇ ਇੱਕ ਯੂਨਿਟ ਨਾਲ ਪੰਜ ਤੋਂ ਛੇ ਬੰਦਿਆਂ ਦੀਆਂ ਜਾਨਾਂ ਬਚਾਉਣ ਦੇ ਸਮਰੱਥ ਹੋ ਕੇ ਆਇਆ। ਤੁਹਾਡੇ ਬਾਂਹ ਤੇ ਹਲਕੀ ਜਿਹੀ ਲਾਲੀ ਤਾਂ ਹੋ ਸਕਦੀ ਹੈ, ਪਰ ਨਾਲ ਹੀ ਸਾਡਾ ਦਿਲ ਤੁਹਾਡਾ ਧੰਨਵਾਦ ਬੋਲਦਾ ਹੈ ਕਿ ਯਾਰ ਤੂੰ ਆਪਣੇ ਆਪ ਨੂੰ, ਓ ਮੇਰੇ ਦੋਸਤਾ, ਤੂੰ ਖੂਨਦਾਨ ਕਰਕੇ ਮੈਨੂੰ ਹਲਕਿਆਂ ਕਰ ਚੱਲਿਆ, ਮੇਰਾ ਆਇਰਨ ਦਾ ਲੋਡ ਘਟਾ ਚੱਲਿਆ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਤੈਨੂੰ ਮੈਂ ਦਿਲ ਦਾ ਅਟੈਕ ਵੀ ਘੱਟ ਦਊਂਗਾ ਤੇ ਤੈਨੂੰ ਮੈਂ ਸਟ੍ਰੋਕ ਵੀ ਨਹੀਂ ਹੋਣ ਦਊਂਗਾ। ਸਾਡੇ ਥਰੋਟ, ਲੰਗਸ, ਲਿਵਰ, ਕੋਲਨ, ਮਤਲਬ ਕਿ ਹਰ ਤਰ੍ਹਾਂ ਦਾ ਕੈਂਸਰ ਜਿਹੜਾ ਹੈ ਉਹਦਾ ਰਿਸਕ ਘਟ ਜਾਂਦਾ ਹੈ। ਸਟੱਡੀਜ਼ ਇਹ ਗੱਲ ਕਹਿੰਦੀਆਂ ਨੇ, ਗੋਰਿਆਂ ਦੀਆਂ ਵੀ, ਸਾਡੇ ਮੁਲਕ ਦੀਆਂ ਵੀ, ਕਿ ਜੇ ਅਸੀਂ ਰੈਗੂਲਰ ਲੈਵਲ ਤੇ ਖੂਨਦਾਨ ਕਰਦੇ ਰਹਿੰਦੇ ਹਾਂ ਤਾਂ ਸਾਡੇ ਜਿਉਂਦੇ ਰਹਿਣ ਦੇ ਤੇ ਆਪਣੇ ਯਾਰਾਂ ਦੋਸਤਾਂ ਨੂੰ, ਆਪਣੇ ਸਮਾਜ ਨੂੰ ਜਿਉਂਦਾ ਰੱਖਣ ਦੇ ਚਾਂਸਸ ਕਈ ਗੁਣਾ ਵੱਧ ਜਾਂਦੇ ਆ। ਆਓ ਸਾਰੇ ਰਲ ਮਿਲ ਕੇ ਇਸ ਮਹਾਦਾਨ ਵਿੱਚ ਚੜ੍ਹ ਕੇ ਬਹੁਤ ਜ਼ਿਆਦਾ ਖੁੱਲ੍ਹੇ ਦਿਲ ਨਾਲ ਆਪਣੇ ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਹਿੱਸਾ ਪਾਈਏ। ਆਉਣ ਵਾਲੇ ਐਤਵਾਰ 23 ਨਵੰਬਰ ਨੂੰ ਗਊਸ਼ਾਲਾ ਮੋਗਾ ਗਾਂਧੀ ਰੋਡ ਦੇ ਉੱਤੇ ਲਾਇਨਸ ਕਲੱਬ ਮੋਗਾ ਵਿਸ਼ਾਲ ਵੱਲੋਂ ਸਵੇਰੇ 10 ਤੋਂ ਲੈ ਕੇ 2 ਵਜੇ ਤੱਕ। ਬਹੁਤ ਬਹੁਤ ਧੰਨਵਾਦ।
ਹਾਂਜੀ ਦੋਸਤੋ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਬਾਂਹ ਦੇ ਉੱਪਰ ਸੂਈ ਦਾ ਨਿਸ਼ਾਨ ਤਾਂ ਹੁੰਦਾ ਹੈ, ਤੁਹਾਡੇ ਦਿਲ ਦੇ ਵਿੱਚ ਇਹ ਖੁਆਇਸ਼ਾਂ ਉੱਠ ਖੜਦੀਆਂ ਵੀ ਯਾਰ ਮੈਂ ਦੋ ਚਾਰ ਬੰਦਿਆਂ ਦੀ ਜ਼ਿੰਦਗੀ ਨੂੰ ਬਚਾਇਆ ਹੈ। ਸੋ ਲਾਇਨਸ ਕਲੱਬ ਮੋਗਾ ਵਿਸ਼ਾਲ ਦੇ ਸਾਰੇ ਦੋਸਤਾਂ ਨੂੰ ਰਿਕੁਐਸਟ ਹੈ, ਪਹਿਲਾਂ ਤਾਂ ਅਸੀਂ ਘਰੋਂ 70 ਬੋਟਲਾਂ ਡੋਨੇਟ ਕਰਕੇ ਚੱਲੀਏ। ਤੇ ਡਾਕਟਰ ਸਾਹਿਬ ਦਾ ਮੈਂ ਧੰਨਵਾਦ ਕਰਦਾ ਹਾਂ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਹੈ। ਗੁਰਪ੍ਰੀਤ ਜੀ, ਉਹ ਕਹਿੰਦੇ ਮੈਂ ਪ੍ਰੋਮਿਸ ਕਰਦਾ 25 ਦੇ ਕਰੀਬ ਮੈਂ ਬੋਟਲਾਂ ਜਿਹੜੀਆਂ ਬਲੱਡ ਦੀਆਂ ਡੋਨੇਸ਼ਨ ਵਾਲੀਆਂ, ਮੇਰੇ ਸੱਜਣ ਮਿੱਤਰ ਬਿਲਕੁਲ ਯੋਗਦਾਨ ਪਾਉਣਗੇ। ਡਾਕਟਰ ਸਾਹਿਬ ਧੰਨਵਾਦ। ਪਰ ਜਿਹੜਾ ਸਾਡਾ ਇੱਕ ਮਨ ਦੇ ਵਿੱਚ ਡਰ ਸੀ ਦੋਸਤੋ, ਉਹ ਵੀ ਨਿਕਲ ਗਿਆ ਹੈ। ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ ਬਲੱਡ ਦੇਣ ਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਗਰੁੱਪਾਂ 'ਚ ਸ਼ੇਅਰ ਕਰਿਓ। 23 ਤਰੀਕ ਵਾਲੇ ਦਿਨ ਗੋਪਾਲ ਗਊਸ਼ਾਲਾ ਦੇ ਵਿੱਚ ਜਿਹੜਾ ਕੈਂਪ ਲੱਗ ਰਿਹਾ 10 ਵਜੇ ਤੋਂ 2 ਵਜੇ ਤੀਕਰ, ਆਪਣਾ ਵੱਡਮੁੱਲਾ ਯੋਗਦਾਨ ਪਾਇਓ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।